ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਸਭ ਤੋਂ ਪਹਿਲਾਂ ਤਾਂ ਲੈਂਡ ਪੁਲਿੰਗ ਮਾਮਲੇ ਦੇ ਉੱਤੇ ਤੁਹਾਡੀ ਟਿੱਪਣੀ ਚਾਹੁੰਦੇ ਆ। ਲੈਂਡ ਪੁਲਿੰਗ ਵਾਲਾ ਜਿਹੜਾ ਮਾਮਲਾ ਹੈ punjab ਸਰਕਾਰ ਵਾਸਤੇ ਜਿਹੜਾ ਇਹ ਚਿੰਤਾ ਦਾ ਸਬੱਬ ਬਣਦਾ ਜਾ ਰਿਹਾ। ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਸਿਆਸੀ ਪਾਰਟੀਆਂ ਜਿਹੜੀਆਂ ਇਹਦਾ ਵਿਰੋਧ ਕਰ ਰਹੀਆਂ। ਦੂਜਾ ਅਹਿਮ ਮਸਲਾ ਡੱਲਾ ਸਾਹਿਬ ਹੈ ਬਿਕਰਮ ਮਜੀਠੀਆ ਦਾ ਮਾਮਲਾ ਜਿਹੜਾ ਇਹ ਉਲਝਦਾ ਜਾ ਰਿਹਾ। ਵਿਜੀਲੈਂਸ ਜਿਹੜੀ ਹੈ ਉਹ ਹੁਣ ਉਹਨਾਂ ਦੀ ਜ਼ਮੀਨਾਂ ਦੀ ਪੈਮਾਇਸ਼ ਕਰਨ ਵਾਸਤੇ ਵੀ ਅੱਜ ਅੰਮ੍ਰਿਤਸਰ ਵਿਖੇ ਗਈ ਸੀ। ਉੱਥੇ ਉਹਨਾਂ ਦੀ ਜਿਹੜੀ ਚੱਲ ਤੇ ਅਚਲ ਸੰਪਤੀ ਹੈ ਉਹਦੀ ਇਵੈਲੂਏਸ਼ਨ ਕੀਤੀ ਜਾਏਗੀ, ਫਿਰ ਉਹ ਰਿਕਾਰਡ ਜਿਹੜਾ ਮੁੜ ਕੇ ਅਦਾਲਤ 'ਚ ਪੇਸ਼ ਕੀਤਾ ਜਾਏਗਾ। ਤੇ ਤੀਜਾ ਵਿਸ਼ਾ ਡੱਲਾ ਸਾਹਿਬ ਇਹ ਹੈ ਵੀ ਜਿਸ ਕਦਰ ਆਮ ਆਦਮੀ ਪਾਰਟੀ ਆਊਟਸਾਈਡਰਸ ਨੂੰ ਪਾਰਟੀ ਜੁਆਇਨ ਕਰਵਾ ਰਹੀ ਹੈ, ਫਿਰ ਉਹਨਾਂ ਨੂੰ ਟਿਕਟਾਂ ਵੀ ਦਿੱਤੀਆਂ ਜਾ ਰਹੀਆਂ, ਜਿਹੜਾ ਪਾਰਟੀ ਦਾ ਆਪਣਾ ਕਾਡਰ ਆ ਜਿਹੜਾ ਵੀਹ ਸੌ ਚੌਦਾਂ ਤੋਂ ਇਹਨਾਂ ਦੇ ਨਾਲ ਲੱਗਾ ਹੋਇਆ, ਰਾਦਰ ਕਹਿ ਲਈਏ ਅੰਨਾ ਅੰਦੋਲਨ ਤੋਂ, ਉਹਨਾਂ ਦੀ ਮਾਨਸਿਕ ਸਥਿਤੀ ਵੀ ਤੁਹਾਡੇ ਤੋਂ ਸਮਝਦੇ ਆ, ਕਿਤੇ ਆਮ ਆਦਮੀ ਪਾਰਟੀ ਨੂੰ ਵੀਹ ਸੌ ਸਤਾਈ ਦੇ ਵਿੱਚ ਕਿਤੇ ਵਿਰੋਧ ਦਾ ਸਾਹਮਣਾ ਤੇ ਨਹੀਂ ਕਰਨਾ ਪਏਗਾ। ਪਰ ਸਭ ਤੋਂ ਪਹਿਲਾਂ ਆਪਾਂ ਜਾਣਨਾ ਚਾਹੁੰਦੇ ਆ ਬਿਕਰਮ ਮਜੀਠੀਆ ਮਾਮਲਾ ਜਿਹੜਾ ਉਲਝਦਾ ਜਾ ਰਿਹਾ ਡੱਲਾ ਸਾਹਿਬ।
ਦੇਖੋ, ਬਿਕਰਮ ਸਿੰਘ ਮਜੀਠੀਆ ਦਾ ਮਾਮਲਾ ਇਹ ਵੱਡੀ ਚੁਣੌਤੀ ਵਿਜੀਲੈਂਸ ਬਿਊਰੋ ਦੇ ਲਈ ਬਣ ਰਿਹਾ ਹੈ। ਕੱਲ ਵਿਜੀਲੈਂਸ ਬਿਊਰੋ ਵਾਲੇ ਕੋਰਟ ਦੀ ਪਰਮਿਸ਼ਨ ਦੇ ਨਾਲ ਪੈਮਾਇਸ਼ ਕਰਨ ਗਏ, ਵੈਲਿਊਏਸ਼ਨ, ਜਿਹੜੀਆਂ ਵੀ ਚੱਲ ਅਚਲ ਜਾਇਦਾਦਾਂ ਨੇ ਬਿਕਰਮ ਸਿੰਘ ਮਜੀਠੀਆ ਨਾਲ ਸੰਬੰਧਿਤ, ਉਹਨਾਂ ਦੀ ਪੈਮਾਇਸ਼ ਕਰਨ ਗਏ ਸੀ। ਇੱਕ ਦਿਨ ਪਹਿਲਾਂ ਵੀ ਕੱਲ ਤੋਂ ਉਹ ਗਏ ਸੀ, ਜਦੋਂ ਅਦਾਲਤ ਦੇ ਦਖਲ ਤੋਂ ਬਾਅਦ ਉਹਨਾਂ ਨੂੰ ਰੋਕ ਦਿੱਤਾ ਗਿਆ, ਕਿਉਂਕਿ ਜਿਸ ਆਈਓ ਨੇ, ਇਨਕੁਆਇਰੀ ਅਫਸਰ ਨੇ ਉਸ ਦਿਨ ਜਾਣਾ ਸੀ, ਉਹ ਪੈਮਾਇਸ਼ ਕਰਨ ਦੇ ਲਈ ਉੱਥੇ ਨਹੀਂ ਗਏ ਸੀ। ਇਹ ਆਧਾਰ ਬਣਿਆ। ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ ਸਾਨੂੰ ਪਤਾ ਹੈ ਅੱਜ ਵੀ ਕੋਰਟ ਦੇ ਵਿੱਚ ਅਹਿਮ ਸੁਣਵਾਈ ਚੱਲ ਰਹੀ ਹੈ। ਹੋ ਸਕਦਾ ਹੈ ਕਿ ਉਹ ਖਤਮ ਹੋ ਗਈ ਹੋਵੇ ਜਾਂ ਹਜੇ ਵੀ ਚੱਲ ਰਹੀ ਹੋਵੇ। ਅਸੀਂ ਸ਼ਾਮ ਦੇ ਪ੍ਰੋਗਰਾਮ 'ਚ ਜਿਹੜੀ ਅੱਜ ਦੀ ਕਾਰਵਾਈ ਹੈ ਅਦਾਲਤੀ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ 'ਚ, ਉਹਨੂੰ ਜ਼ਰੂਰ ਸਾਂਝੀ ਕਰਾਂਗੇ, ਕਿਉਂਕਿ ਸਤਾਰਾਂ ਜੁਲਾਈ ਵੀ ਇੱਕ ਮਾਮਲੇ ਦੇ ਵਿੱਚ ਉਹਨਾਂ ਦੀਆਂ ਵੱਖ-ਵੱਖ ਪਟੀਸ਼ਨਾਂ ਦੇ ਵਿੱਚ ਸੁਣਵਾਈ ਅਧੀਨ ਹੈ। ਹੁਣ ਸੰਦੀਪ ਜੀ, ਇਹ ਵੇਖਣ ਵਾਲੀ ਗੱਲ ਹੈ ਕਿ ਬਾਈ ਜੁਲਾਈ ਨੂੰ ਬਿਕਰਮ ਸਿੰਘ ਮਜੀਠੀਆ ਦੇ ਦੀ ਬੇਲ ਦੇ ਉੱਤੇ, ਕਿਉਂਕਿ ਨੋਟਿਸ ਹੋਏ ਹੋਏ ਨੇ ਉਹਨਾਂ ਦੀ ਜ਼ਮਾਨਤ ਦੇ ਉੱਤੇ, ਕੀ ਅਦਾਲਤ ਬਾਈ ਜੁਲਾਈ ਨੂੰ ਬਿਕਰਮ ਮਜੀਠੀਆ ਦੀ ਜ਼ਮਾਨਤ ਤੇ ਸੁਣਵਾਈ ਕਰਦੀ ਹੈ? ਇਹ ਬੜਾ ਮਹੱਤਵਪੂਰਨ ਹੈ। ਇਸੇ ਕਰਕੇ ਅਸੀਂ ਵੇਖ ਰਹੇ ਹਾਂ ਕਿ ਵਿਜੀਲੈਂਸ ਬਿਊਰੋ ਫੇਰ ਇੱਕ ਵਾਰ ਲੋੜ ਤੋਂ ਵੱਧ ਸਰਗਰਮ ਦਿਖ ਰਹੀ ਹੈ। ਕੋਈ ਨਾ ਕੋਈ ਸਬੂਤ ਬਿਕਰਮ ਦੇ ਸਮ ਖਿਲਾਫ ਵਿਜੀਲੈਂਸ ਬਿਊਰੋ ਲੱਭ ਰਹੀ ਹੈ ਔਰ ਵਿਜੀਲੈਂਸ ਬਿਊਰੋ ਦੀ ਕੋਸ਼ਿਸ਼ ਹੈ ਕਿ ਕੋਈ ਸਬੂਤ ਮਿਲੇ ਤਾਂ ਕਿ ਜਿਹੜੀ ਜਿਹੜੀ ਜ਼ਮਾਨਤ ਹੈ ਬਿਕਰਮ ਸਿੰਘ ਮਜੀਠੀਆ ਦੀ, ਅਸੀਂ ਉਹਨੂੰ ਚੈਲੰਜ ਕਰ ਸਕੀਏ। ਸੋ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਉਹ ਇਸ ਵਕਤ ਚੱਲ ਰਹੀਆਂ ਨੇ।
ਡੱਲਾ ਸਾਹਿਬ, ਜਿੱਦਾਂ ਤੁਸੀਂ ਪਹਿਲਾਂ ਵੀ ਵਿਜੀਲੈਂਸ ਦੇ ਬਾਰੇ ਦੱਸਿਆ ਵੀ ਕਿੱਦਾਂ ਦਾ ਇਤਿਹਾਸ ਰਿਹਾ, ਬਾਅਦ ਚੋਂ ਕਲੀਨ ਚਿੱਟ ਮਿਲ ਜਾਂਦੀ ਹੈ, ਤੇ ਜਿੱਦਾਂ ਤੁਸੀਂ ਹੁਣ ਵੀ ਦੱਸ ਰਹੇ ਹੋ ਵੀ ਵਿਜੀਲੈਂਸ ਕੋਸ਼ਿਸ਼ ਕਰ ਰਹੀ ਹੈ ਵੀ ਕੋਈ ਨਾ ਕੋਈ ਸਬੂਤ ਮਿਲ ਜਾਏ, ਇਹਦਾ ਮਤਲਬ ਹਾਲੇ ਤੱਕ ਵਿਜੀਲੈਂਸ ਦੇ ਕੋਲ ਕੋਈ ਸਬੂਤ ਡੱਲਾ ਸਾਹਿਬ ਨਹੀਂ ਹੈਗਾ ਠੋਸ, ਜਿਹਨੂੰ ਆਧਾਰ ਬਣਾ ਕੇ ਕੇਸ ਦੇ ਜਿਹੜਾ ਕੇਸ ਹੈ ਇਹਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਸਕੇ।
ਜੀ ਦੇਖੋ, ਵਿਜੀਲੈਂਸ ਬਿਊਰੋ ਕੋਲੇ ਕੋਈ ਸਬੂਤ ਹੈ ਜਾਂ ਨਹੀਂ ਹੈ, ਹਜੇ ਤੱਕ ਪਬਲਿਕ ਡੋਮੇਨ ਦੇ ਵਿੱਚ ਇਹ ਗੱਲ ਨਹੀਂ ਆਈ। ਦਾਅਵੇ ਆਏ ਨੇ। ਜਿਹੜੇ ਸਰਕਾਰੀ ਵਕੀਲ ਨੇ, ਸਰਕਾਰੀ ਵਕੀਲ ਜਦੋਂ ਪੇਸ਼ੀਆਂ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਦੇ ਰਹੇ ਨੇ, ਉਹ ਦਾਅਵੇ ਕਰਦੇ ਰਹੇ ਨੇ ਕਿ ਚਾਰ ਸੌ ਦੋ ਹੈਕਟੇਅਰ ਜ਼ਮੀਨ ਬਾਰੇ ਪਤਾ ਲੱਗਿਆ। ਹੁਣ ਪਤਾ ਲੱਗਿਆ ਜਾਂ ਕੋਈ ਕਾਗਜ਼ ਮਿਲੇ ਹੈ, ਉਹਦਾ ਡਾਕੂਮੈਂਟਰੀ ਐਵੀਡੈਂਸ ਹੋਣਾ ਜ਼ਰੂਰੀ ਹੈ। ਕੋਈ ਰਜਿਸਟਰੀ ਹੋਵੇ, ਕੋਈ ਫਰਦ ਹੋਵੇ, ਕੋਈ ਇਸ ਤਰ੍ਹਾਂ ਦਾ ਸਰਕਾਰੀ ਡਾਕੂਮੈਂਟ ਹੋਵੇ ਜਿਹੜਾ ਇਹ ਸਾਬਤ ਕਰ ਸਕੇ ਕਿ ਚਾਰ ਸੌ ਦੋ ਹੈਕਟੇਅਰ ਜ਼ਮੀਨ ਬਿਕਰਮ ਮਜੀਠੀਏ ਜਾਂ ਉਹਨਾਂ ਦੀ ਪਤਨੀ ਜਾਂ ਉਹਨਾਂ ਦੇ ਪਰਿਵਾਰ ਦੇ ਨਾਮ ਹੈ। ਇਹ ਸਬੂਤ ਹੈ। ਇਹ ਸਬੂਤ ਜਿਸ ਦਿਨ ਹੁਣ ਬਾਈ ਜੁਲਾਈ ਨੂੰ ਜ਼ਮਾਨਤ ਤੇ ਸੁਣਵਾਈ ਹੋਣੀ ਹੈ, ਨਿਸ਼ਚਿਤ ਤੌਰ ਤੇ ਵਿਜੀਲੈਂਸ ਬਿਊਰੋ ਨੂੰ ਕੋਈ ਨਾ ਕੋਈ ਸਬੂਤ ਦੇਣਾ ਪਊਗਾ। ਹੁਣ ਅਗਰ ਤਾਂ ਬਾਈ ਜੁਲਾਈ ਨੂੰ ਵਿਜੀਲੈਂਸ ਬਿਊਰੋ ਕੋਈ ਕਾਗਜ਼ ਇਸ ਤਰ੍ਹਾਂ ਦੇ ਦਿੰਦੀ ਹੈ ਕਿ ਆਹ ਵੇਖੋ ਜੀ ਅਸੀਂ ਰਜਿਸਟਰੀ ਕੱਢ ਕੇ ਲਿਆਏ ਹਾਂ, ਆਹ ਵੇਖੋ ਜੀ ਅਸੀਂ ਜਲੰਧਰ ਦੀ ਪ੍ਰਾਪਰਟੀ ਦੇ ਮਾਮਲੇ 'ਚ ਪੱਚੀ ਪਰਸੈਂਟ ਹਿੱਸੇ ਦੀ ਅਸੀਂ ਗੱਲ ਕੀਤੀ ਸੀ, ਅਸੀਂ ਉਹਦੇ ਕੋਈ ਠੋਸ ਐਵੀਡੈਂਸ ਲੈ ਕੇ ਆਏ ਹਾਂ, ਕਿਉਂਕਿ ਉਦੋਂ ਸਰਕਾਰੀ ਵਕੀਲ ਕਹਿੰਦੇ ਸੀ ਕੈਸ਼ ਦਾ ਆਦਾਨ ਪ੍ਰਦਾਨ ਹੋਇਆ, ਪਰ ਅਗਰ ਵਿਜੀਲੈਂਸ ਬਿਊਰੋ ਇਹ ਕਹਿ ਰਹੀ ਹੈ ਕਿ ਕੈਸ਼ ਦਿੱਤਾ ਗਿਆ, ਆਦਾਨ ਪ੍ਰਦਾਨ ਹੋਇਆ, ਤੇ ਵਿਜੀਲੈਂਸ ਬਿਊਰੋ ਨੂੰ ਕਿਵੇਂ ਪਤਾ ਲੱਗਿਆ ਕਿ ਕੈਸ਼ ਦਾ ਆਦਾਨ ਪ੍ਰਦਾਨ ਹੋਇਆ?
ਬਿਲਕੁਲ।
ਉਹਦੇ ਬਾਰੇ ਕੋਈ ਸਬੂਤ ਦੇਣਾ ਪੈਣਾ ਨਾ। ਕਿਸੇ ਵਿਅਕਤੀ ਬਾਰੇ ਇਹ ਕਹਿ ਦਈਏ ਕਿ ਉਹਨੇ ਕੈਸ਼ ਦਾ ਆਦਾਨ ਪ੍ਰਦਾਨ ਕੀਤਾ ਗੈਰ ਕਾਨੂੰਨੀ, ਉਹਦਾ ਕੋਈ ਐਵੀਡੈਂਸ, ਉਹਦਾ ਕੋਈ ਸਬੂਤ, ਕੋਈ ਪੇਮੈਂਟ ਦਾ ਟਰਾਇਲ ਟ੍ਰੇਲ ਉਹ ਦੇਣਾ ਪੈਣਾ ਸਾਰਾ, ਉਹਦੇ ਤੋਂ ਬਿਨਾਂ ਗੱਲ ਸੰਭਵ ਨਹੀਂ ਹੈ। ਇਸ ਕਰਕੇ ਵਿਜੀਲੈਂਸ ਬਿਊਰੋ ਪੂਰੀ ਸਰਗਰਮ ਹੈ। ਔਰ ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ ਕਿ ਅਗਰ ਬਾਈ ਜੁਲਾਈ ਨੂੰ ਬਿਕਰਮ ਮਜੀਠੀਆ ਨੂੰ ਜ਼ਮਾਨਤ ਹੁੰਦੀ ਹੈ ਸੰਦੀਪ ਜੀ, ਤੇ ਇੱਕ ਨਵਾਂ ਮਾਮਲਾ ਉਹਨਾਂ ਦੇ ਖਿਲਾਫ ਜਾਂਚ ਅਧੀਨ ਹੈ। ਜਿਹੜੀਆਂ ਬਿਕਰਮ ਮਜੀਠੀਆ ਨੇ ਮੰਤਰੀ ਦੀਆਂ ਤਸਵੀਰਾਂ ਪਾਈਆਂ ਸੀ ਡਾਕਟਰ ਰਵਜੋਤ, ਉਹਨਾਂ ਵੱਲੋਂ ਉਹਨਾਂ ਵੱਲੋਂ ਸ਼ਿਕਾਇਤ ਦਿੱਤੀ ਹੋਈ ਹੈ ਪੁਲਿਸ ਨੂੰ, ਉਹ ਮਾਮਲਾ ਅੰਡਰ ਇਨਵੈਸਟੀਗੇਸ਼ਨ ਹੈ। ਅਗਰ ਬਾਈ ਜੁਲਾਈ ਨੂੰ ਬਿਕਰਮ ਮਜੀਠੀਆ ਨੂੰ ਜ਼ਮਾਨਤ ਮਿਲਦੀ ਹੈ ਤੇ ਮੈਨੂੰ ਲੱਗਦਾ ਹੈ ਨਾਲ ਦੀ ਨਾਲ ਹੀ ਪੁਲਿਸ ਹੈ ਜਿਹੜੀ ਕਸਟਡੀ 'ਚ ਲੈ ਸਕਦੀ ਹੈ ਬਿਕਰਮ ਮਜੀਠੀਆ ਨੂੰ। ਜਿਹੜਾ ਉਹ ਤਸਵੀਰਾਂ ਸਾਂਝੀਆਂ ਕੀਤੀਆਂ ਸੀ ਮਜੀਠੀਆ ਨੇ ਮੰਤਰੀ ਦੀ ਸ਼ਿਕਾਇਤ ਤੇ, ਉਸ ਮਾਮਲੇ 'ਚ ਜਾਂ ਤਾਂ ਪੁਲਿਸ ਇਨਵੈਸਟੀਗੇਸ਼ਨ ਲਈ ਮਜੀਠੀਆ ਨੂੰ ਹਿਰਾਸਤ 'ਚ ਲਏਗੀ ਜਾਂ ਹੋ ਸਕਦਾ ਹੈ ਕਿ ਉਸ ਮਾਮਲੇ 'ਚ ਬਿਕਰਮ ਦੇ ਖਿਲਾਫ ਉਹ ਕੇਸ ਦਰਜ ਕਰ ਦੇਣ ਕੋਈ ਨਾ ਕੋਈ, ਕਿਉਂਕਿ ਉਹ ਮੰਤਰੀ ਦਾ ਕਹਿਣਾ ਸੀ ਕਿ ਉਹਨਾਂ ਦੀ ਐਕਸ ਵਾਈਫ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਬਿਕਰਮ ਮਜੀਠੀਆ ਨੇ ਸਾਂਝੀਆਂ ਕੀਤੀਆਂ ਨੇ। ਸੋ ਮਜੀਠੀਆ ਦੀ ਚਿੰਤਾ ਐਡੀ ਛੇਤੀ ਮੁੱਕਣ ਵਾਲੀ ਨਹੀਂ ਹੈ, ਕਿਉਂਕਿ ਸਰਕਾਰਾਂ ਇਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਜਿਸ ਤਰ੍ਹਾਂ ਨਾਲ ਵਿਧਾਨ ਸਭਾ ਦੇ ਸੈਸ਼ਨ 'ਚ ਆਖਰਲੇ ਦਿਨ ਨਸ਼ਿਆਂ ਦੇ ਮੁੱਦੇ ਤੇ ਬਹਿਸ ਕੀਤੀ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਬਿਕਰਮ ਮਜੀਠੀਆ ਤੇ ਜੰਮ ਕੇ ਟਾਰਗੇਟ ਕੀਤਾ। bhagwant mann ਨੇ ਵੀ ਨਾਮ ਲੈ ਲੈ ਕੇ ਬਿਕਰਮ ਮਜੀਠੀਆ ਨੂੰ ਸੰਬੋਧਨ ਕੀਤਾ, ਉਹਨਾਂ ਦੇ ਸਿਰਹਾਣੇ ਦੀ ਗੱਲ ਕੀਤੀ। ਬਿਕਰਮ ਮਜੀਠੀਆ ਦੇ ਪਰਿਵਾਰ ਤੇ ਵੀ bhagwant mann ਨੇ ਖੁੱਲ੍ਹ ਕੇ ਸਿਆਸੀ ਅਟੈਕ ਕੀਤਾ ਔਰ ਇਹ ਵੀ ਕਿਹਾ bhagwant mann ਨੇ ਕਿ ਮੈਂ ਕੋਈ ਸਿਆਸੀ ਬਦਲਾਖੋਰੀ ਨਹੀਂ ਕਰ ਰਿਹਾ, ਫੈਸਲਾ ਅਦਾਲਤਾਂ ਨੇ ਕਰਨਾ ਹੈ। ਪਰ ਕਿਤੇ ਨਾ ਕਿਤੇ ਸਿਆਸਤ ਬਿਕਰਮ ਮਜੀਠੀਆ ਦੇ ਨਾਂ ਤੇ ਖੂਬ ਭਖੀ ਹੋਈ ਹੈ। ਅਰਵਿੰਦ ਕੇਜਰੀਵਾਲ ਕਦੀ ਖੁੱਲ੍ਹ ਕੇ ਬਿਕਰਮ ਮਜੀਠੀਆ ਦੇ ਮਾਮਲੇ 'ਚ ਸਾਹਮਣੇ ਨਹੀਂ ਆਏ। ਇੱਕ ਦੋ ਵਾਰੀ ਸ਼ੁਰੂ 'ਚ ਉਹਨਾਂ ਨੇ ਬਿਆਨ ਦਿੱਤੇ ਸੀ ਬਿਨਾਂ ਨਾਮ ਲਏ ਕਿ ਪਿਛਲੀਆਂ ਸਰਕਾਰਾਂ ਵੇਲੇ ਜਿਹੜੇ ਮੰਤਰੀ ਨੇ ਉਹਨਾਂ ਦੀਆਂ ਗੱਡੀਆਂ ਦੇ ਵਿੱਚ ਜਿਹੜੇ ਨੇ ਨਸ਼ਾ ਵਿਕਦਾ ਰਿਹਾ ਜਾਂ ਤਸਕਰ ਆਉਂਦੇ ਜਾਂਦੇ ਰਹੇ, ਪਰ ਉਹਨਾਂ ਨੇ ਨਾਮ ਕਿਸੇ ਦਾ ਨਹੀਂ ਲਿਆ। ਪਰ ਵਿਧਾਨ ਸਭਾ ਸੈਸ਼ਨ 'ਚ bhagwant mann ਨੇ ਬਿਕਰਮ ਸਿੰਘ ਮਜੀਠੀਆ ਦਾ ਬਿਨਾਂ ਨਾਂ ਲਏ ਜੰਮ ਕੇ ਅਟੈਕ ਕੀਤਾ ਔਰ ਹੁਣ ਇਹ ਮੁੱਦਾ ਬਹੁਤ ਵੱਡੀ ਇੱਕ ਆਪਸੀ ਸਿਆਸੀ ਖਹਿਬਾਜ਼ੀ ਦਾ ਵੀ ਬਣਿਆ ਹੋਇਆ। ਬਿਕਰਮ ਮਜੀਠੀਆ ਦੇ ਵਕੀਲ ਲਗਾਤਾਰ ਕਹਿ ਰਹੇ ਨੇ, ਕੱਲ੍ਹ ਅਰਸ਼ਦੀਪ ਕਲੇਰ ਕਹਿ ਰਹੇ ਸੀ ਕਿ ਜਿਹੜੀ ਪਮਾਇਸ਼ ਕਰ ਰਹੇ ਨੇ ਬਿਕਰਮ ਮਜੀਠੀਆ ਦੇ ਘਰ ਦੀ, ਉਹ ਤਾਂ ਰਿਹਾਇਸ਼ ਕਿਰਾਏ ਤੇ ਹੈ, ਸੋ ਕਿਰਾਏ ਦੀ ਰਿਹਾਇਸ਼ ਦੀ ਪਮਾਇਸ਼ ਨਹੀਂ ਕੀਤੀ ਜਾਣੀ ਚਾਹੀਦੀ, ਉਹਨਾਂ ਨੇ ਤਰਕ ਦਿੱਤਾ। ਔਰ ਉਹ ਇਹ ਵੀ ਕਹਿ ਰਹੇ ਨੇ ਕਿ ਮਜੀਠੀਏ ਨੇ ਜਦੋਂ ਪਹਿਲਾਂ ਪੰਜ ਮਹੀਨੇ ਜੇਲ੍ਹ 'ਚ ਰਹੇ ਉਦੋਂ ਕਦੀ ਸਹੂਲਤਾਂ ਦੀ ਡਿਮਾਂਡ ਨਹੀਂ ਕੀਤੀ, ਹੁਣ ਕਿਉਂ ਕਰਨੀ ਹੈ? ਮੁੱਖ ਮੰਤਰੀ ਦਾ ਦਾਅਵਾ ਹੈ ਕਿ ਸਿਰਹਾਣਾ ਮੰਗਦੇ ਨੇ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ, ਉਹਨਾਂ ਨੇ ਵਿਧਾਨ ਸਭਾ 'ਚ ਕਿਹਾ। ਸੋ ਇਹ ਬਹੁਤ ਸਾਰੀਆਂ ਗੱਲਾਂ ਸਿਆਸੀ ਤੌਰ ਤੇ ਖਹਿਬਾਜ਼ੀ ਵੀ ਬਣੀ ਹੋਈ ਹੈ। ਸੋ ਆਪ ਸਰਕਾਰ ਦੀ ਪੂਰੀ ਕੋਸ਼ਿਸ਼ ਹੋਣੀ ਹੈ ਕਿ ਬਿਕਰਮ ਮਜੀਠੀਆ ਨੂੰ ਹਜੇ ਅਸੀਂ ਅੰਦਰ ਹੀ ਡੱਕ ਕੇ ਰੱਖੀਏ, ਪਰ ਅਦਾਲਤਾਂ ਕੀ ਫੈਸਲਾ ਕਰਦੀਆਂ ਨੇ ਉਹਦੇ ਹਿਸਾਬ ਨਾਲ ਮਜੀਠੀਆ ਦੀ ਕਿਸਮਤ ਅੱਗੇ ਤੈਅ ਹੋਣੀ ਹੈ।
ਡੱਲਾ ਸਾਹਿਬ, ਹੁਣ ਆਪਾਂ ਅਗਲੇ ਵਿਸ਼ੇ ਤੇ ਵਧਦੇ ਹਾਂ। ਵਿਸ਼ਾ ਬੜਾ ਅਹਿਮ ਹੁੰਦਾ ਜਾ ਰਿਹਾ, ਲੈਂਡ ਪੂਲਿੰਗ ਪਾਲਿਸੀ ਜਿਹੜੀ punjab ਸਰਕਾਰ ਵੱਲੋਂ ਲਿਆਂਦੀ ਜਾ ਰਹੀ ਹੈ, ਜਿਹਦੇ ਤਹਿਤ punjab ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਚਾਲੀ ਹਜ਼ਾਰ ਏਕੜ ਦੇ ਕਰੀਬ ਰਕਬਾ ਜਿਹੜਾ ਉਹ ਐਕਵਾਇਰ ਕਰਕੇ ਉਹਨੂੰ ਡਿਵੈਲਪ ਕਰਨਾ। ਹੁਣ ਜਿੱਥੇ ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ, ਉੱਥੇ ਸਿਆਸੀ ਪਾਰਟੀਆਂ ਵੀ ਵਿਰੋਧ ਕਰ ਰਹੀਆਂ ਨੇ। ਇਹ ਪਾਲਿਸੀ ਜਿਹੜੀ ਹੈ ਇਹ ਇੱਕ ਕਿਸਮ ਦੀ ਆਮ ਆਦਮੀ ਸਰਕਾਰ ਵਾਸਤੇ ਮੁਸੀਬਤ ਦਾ ਸਬੱਬ ਜਿਹੜੀ ਆ ਬਣਦੀ ਜਾ ਰਹੀ ਹੈ। ਤੇ ਇਹ ਜਿਹੜੀਆਂ ਜਥੇਬੰਦੀਆਂ ਜਦੋਂ ਧਰਨਾ ਪ੍ਰਦਰਸ਼ਨ ਕਰਨਗੀਆਂ ਤਾਂ ਸੁਭਾਵਿਕ ਜਿਹੀ ਗੱਲ ਹੈ ਇਹਦਾ ਅਸਰ ਸਰਕਾਰ ਦੇ ਅਕਸ ਤੇ ਵੀ ਪਏਗਾ ਤੇ ਵੀਹ ਸੌ ਸਤਾਈ ਤੇ ਵੀ ਪਏਗਾ।
ਸੰਦੀਪ ਜੀ, ਲੈਂਡ ਪੂਲਿੰਗ ਦੀ ਯੋਜਨਾ ਨੂੰ ਲੈ ਕੇ ਜਿਹੜੀ ਸਰਕਾਰ ਹੈ ਉਹ ਬੜੀ ਕਲੀਅਰ ਤੇ ਸਪਸ਼ਟ ਹੈ। bhagwant mann ਕਈ ਵਾਰੀ ਦਾਅਵਾ ਕਰ ਚੁੱਕੇ ਨੇ ਕਿ ਅਸੀਂ ਕਿਸੇ ਕਿਸਾਨ ਦੀ ਜ਼ਮੀਨ ਜ਼ਬਰਦਸਤੀ ਨਹੀਂ ਲੈਣੀ, ਮਤਲਬ ਜਿਹੜਾ ਕਿਸਾਨ ਜ਼ਮੀਨ ਦੇਣਾ ਚਾਹੇਗਾ ਅਸੀਂ ਸਿਰਫ ਉਸ ਕਿਸਾਨ ਦੀ ਜ਼ਮੀਨ ਲਵਾਂਗੇ। ਹੁਣ ਅਸੀਂ ਇੱਕ ਗੱਲ ਨੂੰ ਸਮਝੀਏ, ਜਿਸ ਤਰ੍ਹਾਂ ਨਾਲ ਕਿਸਾਨ ਇਕੱਠੇ ਹੋ ਰਹੇ ਨੇ, ਪੋਲੀਟੀਕਲ ਪਾਰਟੀਆਂ ਵਿਰੋਧ ਕਰ ਰਹੀਆਂ ਨੇ। ਕੱਲ੍ਹ ਅਠਾਰਾਂ ਜੁਲਾਈ ਹੈ, ਸੰਯੁਕਤ ਕਿਸਾਨ ਮੋਰਚੇ ਨੇ ਕੱਲ੍ਹ ਸਰਬ ਪਾਰਟੀ ਮੀਟਿੰਗ ਸੱਦੀ ਹੈ। ਕੱਲ੍ਹ ਸਰਬ ਪਾਰਟੀ ਮੀਟਿੰਗ ਦੇ ਵਿੱਚ ਵੱਖ-ਵੱਖ ਰਾਜਨੀਤਿਕ ਧਿਰਾਂ ਦੇ ਨੁਮਾਇੰਦੇ ਉਚੇਚੇ ਤੌਰ ਤੇ ਪਹੁੰਚਣਗੇ ਔਰ ਜਿਹੜੇ ਵੱਖ-ਵੱਖ ਧਿਰਾਂ ਦੇ ਨੁਮਾਇੰਦੇ ਨੇ ਉਹ ਆਪਣਾ ਕੀ ਪੱਖ ਰੱਖਦੇ ਨੇ, ਆਪਣੀ ਕੀ ਰਾਏ ਰੱਖਦੇ ਨੇ, ਇਹ ਵੀ ਬਹੁਤ ਮਹੱਤਵਪੂਰਨ ਰਹੇਗਾ ਕਿਸਾਨਾਂ ਦੀ ਮੀਟਿੰਗ ਦੇ ਵਿੱਚ, ਕਿਉਂਕਿ ਸਰਬ ਪਾਰਟੀ ਮੀਟਿੰਗ ਹੈ। ਉਹ ਕੀ ਫੈਸਲਾ ਕਰਦੇ ਨੇ, ਕਿਸ ਰੂਪ 'ਚ ਉਹ ਅੰਦੋਲਨ ਅੱਗੇ ਵਧਾਉਣ ਦੀ ਗੱਲ ਕਰਦੇ ਨੇ। ਜੇ ਸ਼ੁਰੂਆਤੀ ਤੌਰ ਤੇ ਆਪਾਂ ਵੇਖੀਏ, ਵੱਖ-ਵੱਖ ਕਿਸਾਨ ਸੰਗਠਨ ਲਗਾਤਾਰ ਲਾਮਬੰਦ ਹੋ ਰਹੇ ਨੇ। ਮਨਪ੍ਰੀਤ ਇਆਲੀ ਪਿਛਲੇ ਸਮੇਂ 'ਚ ਦਾਖਾ ਹਲਕੇ ਦੇ ਜਿਹੜੇ ਕਿਸਾਨ ਨੇ ਉਹਨਾਂ ਨੇ ਮੀਟਿੰਗਾਂ ਰੱਖੀਆਂ, ਮਨਪ੍ਰੀਤ ਇਆਲੀ ਉਹਨਾਂ ਮੀਟਿੰਗਾਂ ਦਾ ਹਿੱਸਾ ਬਣੇ ਔਰ ਮਨਪ੍ਰੀਤ ਇਆਲੀ ਦੀ ਵੀ ਇਹ ਮੰਗ ਹੈ ਕਿ ਲੈਂਡ ਪੁਲਿੰਗ ਸਕੀਮ ਹੈ ਜਿਹੜੀ, ਇਹਨੂੰ ਰੱਦ ਕੀਤਾ ਜਾਣਾ ਚਾਹੀਦਾ ਹੈ। ਕਾਂਗਰਸ ਦੀ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੀ ਅਗਵਾਈ 'ਚ ਉਹਨਾਂ ਨੇ ਦੋ ਦਿਨ ਪਹਿਲਾਂ ਲੁਧਿਆਣੇ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ, ਗਮਾਡਾ ਦਫ਼ਤਰ ਮੰਗ ਪੱਤਰ ਦਿੱਤਾ। ਕਾਂਗਰਸ ਦੀ ਲੀਡਰਸ਼ਿਪ ਦਾ ਤਰਕ ਹੈ ਕਿ ਲੈਂਡ ਪੁਲਿੰਗ ਸਕੀਮ ਹੈ ਜਿਹੜੀ, ਇਹ ਨਹੀਂ ਹੋਣੀ ਚਾਹੀਦੀ, ਗਲਤ ਹੈ। ਹੁਣ ਬੜਾ ਇੱਥੇ ਬਰੀਕ ਮਾਮਲਾ ਹੈ। ਸਰਕਾਰ ਕਹਿ ਰਹੀ ਹੈ ਅਸੀਂ ਜ਼ਮੀਨ ਐਕਵਾਇਰ ਨਹੀਂ ਕਰ ਰਹੇ, ਕਿਸਾਨ ਔਰ ਵਿਰੋਧੀ ਧਿਰਾਂ ਕਹਿ ਰਹੀਆਂ ਨੇ ਕਿ ਲੈਂਡ ਪੁਲਿੰਗ ਦੇ ਨਾਂ ਤੇ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ। ਹੁਣ ਅਗਰ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਸਿਰਫ ਉਹਨਾਂ ਕਿਸਾਨਾਂ ਦੀ ਜ਼ਮੀਨ ਲਵਾਂਗੇ ਜਿਹੜੇ ਕਿਸਾਨ ਜ਼ਮੀਨ ਆਪਣੀ ਮਰਜ਼ੀ ਨਾਲ ਦੇਣਾ ਚਾਹੁੰਦੇ ਨੇ, ਔਰ ਫਿਰ ਇਹ ਵੀ ਧਿਆਨ ਦੇਣ ਵਾਲੀ ਗੱਲ ਹੈ, ਅਗਰ ਕਿਸਾਨ ਹੀ ਨਹੀਂ ਤਿਆਰ ਹੁੰਦੇ, ਜਿਵੇਂ ਕਿਸਾਨ ਅੰਦੋਲਨ ਕਰ ਰਹੇ ਨੇ, ਮੀਟਿੰਗਾਂ ਕਰ ਰਹੇ ਨੇ, ਰੂਪਰੇਖਾ ਬਣਾ ਰਹੇ ਨੇ, ਅਗਰ ਕਿਸਾਨ ਹੀ ਨਹੀਂ ਤਿਆਰ ਹੁੰਦੇ ਕਿ ਅਸੀਂ ਜ਼ਮੀਨ ਨਹੀਂ ਦੇਣੀ, ਤੇ ਅਗਰ ਸਰਕਾਰ ਕਹਿ ਰਹੀ ਹੈ ਕਿ ਅਸੀਂ ਜ਼ਬਰਦਸਤੀ ਜ਼ਮੀਨ ਨਹੀਂ ਲੈਣੀ, ਫਿਰ ਲੈਂਡ ਪੁਲਿੰਗ ਦੀ ਜਿਹੜੀ ਯੋਜਨਾ ਹੈ ਇਹ ਕਿੰਨੀ ਕੁ ਕਾਮਯਾਬ ਹੋਏਗੀ, ਇਹਦੀ ਕੈਲਕੂਲੇਸ਼ਨ, ਇਹਦੇ ਜਮ੍ਹਾਂ ਘਟਾਓ ਸਰਕਾਰ ਵੀ ਕਰ ਰਹੀ ਹੋਏਗੀ। ਸਰਕਾਰ ਨੇ ਇੱਕ ਕੋਸ਼ਿਸ਼ ਕੀਤੀ। ਹਾਂ, ਅਗਰ bhagwant mann ਦੀ ਸਰਕਾਰ ਅੜਦੀ ਹੈ ਵੀ ਨਹੀਂ ਜੀ ਨਹੀਂ, ਅਸੀਂ ਕਿਸੇ ਨਾ ਕਿਸੇ ਤਰੀਕੇ ਕਿਸਾਨਾਂ ਨੂੰ ਵੀ ਸਮਝਾਵਾਂਗੇ ਜਾਂ ਅਫਸਰਾਂ ਦੇ ਜ਼ਰੀਏ ਅਸੀਂ ਕਿਸਾਨਾਂ ਨੂੰ ਅਪਰੋਚ ਕਰਾਂਗੇ ਵੀ ਜੇ ਅਸੀਂ ਪੂਰੇ punjab 'ਚ ਚਾਲੀ ਹਜ਼ਾਰ ਦਾ ਟੀਚਾ ਰੱਖਿਆ ਹੈ, ਸਾਡੇ ਕੋਲੇ ਵੀਹ ਹਜ਼ਾਰ ਏਕੜ ਵੀ ਆ ਗਈ ਤੇ ਬਹੁਤ ਹੈ। ਇਹ ਸਰਕਾਰ ਦੀ ਰਣਨੀਤੀ ਹੋ ਸਕਦੀ ਹੈ ਕਿ ਸਰਕਾਰ ਹੁਣ ਕੀ ਤੈਅ ਕਰੇਗੀ। ਪਰ ਅੰਦੋਲਨ, ਜਿਵੇਂ ਨਰਿੰਦਰ ਮੋਦੀ ਦੀ ਸਰਕਾਰ ਨੇ ਪਹਿਲਾਂ ਆਰਡੀਨੈਂਸ ਲਿਆਂਦਾ ਖੇਤੀਬਾੜੀ ਮਾਮਲੇ 'ਚ, ਉਦੋਂ ਹੀ ਕਿਸਾਨਾਂ ਦਾ ਵਿਰੋਧ ਸ਼ੁਰੂ ਹੋ ਗਿਆ, ਬਹੁਤ ਵੱਡੇ ਪੱਧਰ ਤੇ ਆਰਡੀਨੈਂਸ ਦਾ ਵਿਰੋਧ ਹੋਇਆ। ਉਸ ਤੋਂ ਬਾਅਦ ਕਾਨੂੰਨ ਬਣਾ ਦਿੱਤੇ ਗਏ, ਫਿਰ ਅੰਦੋਲਨ ਹੋਰ ਵੱਡਾ ਹੋਇਆ, ਫਿਰ ਮੋਰਚਾ ਵੀ ਲੱਗਿਆ। ਨਰਿੰਦਰ ਮੋਦੀ ਦੀ ਸਰਕਾਰ ਸਮਝਾ ਨਹੀਂ ਸਕੀ ਕਿਸਾਨਾਂ ਨੂੰ ਕਿ ਇਹ ਜਿਹੜੇ ਖੇਤੀ ਕਾਨੂੰਨ ਨੇ ਤਿੰਨ, ਇਹਨਾਂ ਦਾ ਕੀ ਫਾਇਦਾ, ਕੀ ਨੁਕਸਾਨ ਹੈ। ਲੈਂਡ ਪੁਲਿੰਗ ਸਕੀਮ ਤੇ ਕੀ ਆਉਂਦੇ ਦਿਨਾਂ ਦੇ ਵਿੱਚ ਜਦੋਂ ਵਿਰੋਧੀ ਪਾਰਟੀਆਂ ਧਰਨੇ ਪ੍ਰਦਰਸ਼ਨ ਕਰ ਰਹੀਆਂ ਨੇ, ਕਾਂਗਰਸ ਨੇ ਪ੍ਰਦਰਸ਼ਨ ਕਰਤਾ, ਮਨਪ੍ਰੀਤ ਇਆਲੀ ਔਰ ਇਹ ਸਾਰੇ ਲੋਕ ਵੀ ਵੀਹ ਤਰੀਕ ਤੋਂ ਅੰਦੋਲਨ ਸ਼ੁਰੂ ਕਰ ਸਕਦੇ ਨੇ, ਇਸ ਤਰੀਕੇ ਦੀਆਂ ਖਬਰਾਂ ਨੇ। ਔਰ ਦਾਖਾ ਹਲਕੇ 'ਚ ਮਨਪ੍ਰੀਤ ਇਆਲੀ ਹੋਰ ਕਿਸਾਨ ਜਥੇਬੰਦੀਆਂ ਦੇ ਨਾਲ ਸਰਕਾਰ ਦਾ ਵਿਰੋਧ ਤਾਂ ਕਰ ਹੀ ਰਹੇ ਨੇ।
sukhbir badal ਨੇ ਧਰਨੇ ਦਾ ਐਲਾਨ ਕੀਤਾ ਸੀ, ਮੌਸਮ ਦੀ ਖਰਾਬੀ ਸੀ, ਪੰਦਰਾਂ ਜੁਲਾਈ ਨੂੰ sukhbir badal ਧਰਨਾ ਨਹੀਂ ਦੇ ਸਕਿਆ। ਹਾਲਾਂਕਿ ਸਭ ਤੋਂ ਪਹਿਲਾਂ sukhbir badal ਨੇ ਜ਼ੋਰ ਸ਼ੋਰ ਨਾਲ ਐਲਾਨ ਕੀਤੇ ਸੀ ਕਿ ਅਸੀਂ ਵੱਡਾ ਅੰਦੋਲਨ ਛੇੜਾਂਗੇ ਲੈਂਡ ਪੁਲਿੰਗ ਸਕੀਮ ਦੇ ਖਿਲਾਫ, ਮੈਂ ਇੱਕ ਇੰਚ ਜ਼ਮੀਨ ਧੱਕੇ ਨਾਲ ਜਾਣ ਨਹੀਂ ਦੇਣੀ, sukhbir badal ਦੇ ਦਾਅਵੇ ਸੀ। ਪਰ ਮਾੜਾ ਜਿਹਾ ਮੌਸਮ ਖਰਾਬ ਹੋਇਆ ਤੇ sukhbir badal ਨੇ ਪੰਦਰਾਂ ਜੁਲਾਈ ਵਾਲਾ ਧਰਨਾ ਰੱਦ ਕਰਤਾ। ਹੁਣ ਬਾਈ ਜੁਲਾਈ ਨੂੰ sukhbir badal ਦਾ ਧਰਨਾ ਹੈ ਔਰ ਰੱਬ ਸੁੱਖ ਰੱਖੇ, ਕਿਸਾਨ ਅਰਦਾਸ ਕਰਦੇ ਹੋਣਗੇ ਵੀ ਬਾਈ ਜੁਲਾਈ ਨੂੰ ਕਿਤੇ ਮੌਸਮ ਨਾ ਖਰਾਬ ਹੋਵੇ, ਕਿਉਂਕਿ ਜੇ ਮੌਸਮ ਖਰਾਬ ਹੋਇਆ ਤੇ ਫਿਰ ਪਤਾ ਨਹੀਂ sukhbir badal ਧਰਨਾ ਅੱਗੇ ਨਾ ਪਾ ਦੇ। ਸੋ
ਇਸੇ ਇਸੇ ਦੌਰਾਨ ਡੱਲਾ ਸਾਹਿਬ, ਮੇਰਾ ਖਿਆਲ ਪੰਜ ਮੈਂਬਰੀ ਕਮੇਟੀ ਨੇ ਵੀ ਇੱਕ ਧਰਨਾ ਰੱਖਿਆ ਹੋਇਆ, ਸ਼ਾਇਦ ਵੀਹ ਤਰੀਕ ਹੈ ਸ਼ਾਇਦ ਉਹਨਾਂ ਦੀ।
ਵੱਖ-ਵੱਖ ਕਿਸਾਨ ਸੰਗਠਨਾਂ ਨੇ, ਜਥੇਬੰਦੀਆਂ ਨੇ, ਉਹ ਲਗਾਤਾਰ ਇਹ ਗੱਲ ਕਰ ਰਹੀਆਂ ਨੇ ਧਰਨੇ ਦੀ। ਔਰ ਸੰਦੀਪ ਜੀ, sukhbir badal ਖਾਸ ਤੌਰ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਧਰਨੇ ਦੇਵਾਂਗੇ, ਅੰਦੋਲਨ ਛੇੜਾਂਗੇ। sukhbir badal ਪਛੜ ਗਿਆ, ਕਾਂਗਰਸ ਧਰਨਾ ਮਾਰ ਗਈ, ਮਨਪ੍ਰੀਤ ਇਆਲੀ ਪੰਜ ਮੈਂਬਰੀ ਕਮੇਟੀ ਕਿਸਾਨਾਂ ਨੂੰ ਮਿਲ ਰਹੇ ਨੇ, ਉਹ ਧਰਨਿਆਂ 'ਚ ਉਹਨਾਂ ਦੀਆਂ ਮੀਟਿੰਗਾਂ 'ਚ ਸ਼ਾਮਲ ਹੋ ਰਹੇ ਨੇ। ਹਾਲਾਂਕਿ sukhbir badal ਨੇ ਆਪਣੀ ਪਾਰਟੀ ਦੇ ਕਿਸਾਨੀ ਨਾਲ ਸੰਬੰਧਿਤ ਲੀਡਰਾਂ ਦੇ ਨਾਲ ਜਗਰਾਉਂ, ਮੋਗਾ ਵਗੈਰਾ 'ਚ ਮੀਟਿੰਗਾਂ ਕੀਤੀਆਂ ਨੇ। ਅਸਲ 'ਚ sukhbir badal ਦੀ ਕੋਸ਼ਿਸ਼ ਹੋਣੀ ਹੈ ਕਿ ਅਸੀਂ ਰੈਲੀ ਨੁਮਾ ਧਰਨਾ ਲਾਈਏ ਜਿੱਥੇ ਬਹੁਤ ਵੱਡਾ ਇਕੱਠ ਹੋਵੇ। ਸ਼ਾਇਦ ਇਸ ਕਰਕੇ ਵੀ ਉਹਨਾਂ ਨੇ ਕਿਹਾ ਹੋਣਾ ਵੀ ਮੌਸਮ ਖਰਾਬ ਹੈ, ਆਪਾਂ ਦਿਨ ਅੱਗੇ ਪਾ ਲਈਏ ਤੇ ਆਪਾਂ ਤਿਆਰੀ ਕਰ ਲਈਏ, ਕਿਉਂਕਿ ਚੰਗਾ ਮੈਨੇਜਰ ਹੈ sukhbir singh badal, ਪ੍ਰਬੰਧ ਪ੍ਰਬੰਧ ਕਰਨਾ ਚੰਗੀ ਤਰ੍ਹਾਂ ਆਉਂਦਾ। ਹੋ ਸਕਦਾ ਬਾਈ ਜੁਲਾਈ ਨੂੰ ਪੂਰੇ punjab ਚੋਂ akali ਵਰਕਰ, ਵਲੰਟੀਅਰ, ਸਮਰਥਕ ਇਕੱਠਾ ਕਰਕੇ ਉਹ ਆਪਣੇ ਧਰਨੇ ਨੂੰ ਵੱਡਾ ਦਿਖਾਉਣਾ ਚਾਹੁੰਦੇ ਹੋਣ, ਪਰ ਜਿਹੜੀ ਅਠਾਰਾਂ ਦੀ ਸਰਬ ਪਾਰਟੀ ਮੀਟਿੰਗ ਹੈ ਉਹ 'ਚ ਵੀ ਬਤੌਰ akali ਪ੍ਰਧਾਨ sukhbir badal ਜਾ ਸਕਦੇ ਨੇ। ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਮਨਪ੍ਰੀਤ ਇਆਲੀ ਕਿਸਾਨਾਂ ਦੀ ਸਰਬ ਪਾਰਟੀ ਮੀਟਿੰਗ 'ਚ ਜਾਣਗੇ। ਅਠਾਰਾਂ ਜੁਲਾਈ ਨੂੰ ਕੱਲ੍ਹ ਕਿਸਾਨ ਕੀ ਫੈਸਲਾ ਕਰਦੇ ਨੇ, ਸੰਯੁਕਤ ਕਿਸਾਨ ਮੋਰਚਾ ਕੀ ਫੈਸਲਾ ਕਰਦਾ ਹੈ, ਇਹਦੇ ਉੱਪਰ ਵੀ ਬਹੁਤ ਕੁਝ ਨਿਰਭਰ ਕਰਦਾ ਹੈ ਸੰਦੀਪ ਜੀ ਕਿ ਲੈਂਡ ਪੁਲਿੰਗ ਦਾ ਵਿਰੋਧ ਕੀ ਸੰਗਠਿਤ ਹੋ ਪਾਉਂਦਾ ਹੈ, ਆਰਗੇਨਾਈਜ਼ਡ ਹੋ ਪਾਉਂਦਾ ਹੈ, ਜਾਂ ਇਹ ਇੱਕ ਦੋ ਵਾਰੀ ਵਿਰੋਧ ਹੋ ਕੇ ਪੋਲੀਟੀਕਲ ਧਿਰਾਂ ਦਾ ਇਹ ਗੱਲ ਖਤਮ ਹੋ ਜਾਏਗੀ। ਅਗਰ ਇਹ ਵੱਡਾ ਅੰਦੋਲਨ ਬਣਿਆ ਲੈਂਡ ਪੁਲਿੰਗ ਯੋਜਨਾ ਦੇ ਵਿਰੋਧ ਦੇ ਵਿੱਚ, ਅਗਰ ਇਹ ਅੰਦੋਲਨ ਵੱਡਾ ਬਣਿਆ ਤੇ ਕਿਸਾਨਾਂ ਨੇ ਕਿਹਾ ਅਸੀਂ ਜ਼ਮੀਨ ਨਹੀਂ ਦੇਣੀ, ਫਿਰ ਆਮ ਆਦਮੀ ਪਾਰਟੀ ਨੂੰ ਦੁਬਾਰਾ ਸੋਚਣ ਦੀ ਲੋੜ ਹੈ। ਉਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਕੀ ਚਾਹੀਦਾ ਹੈ? ਆਮ ਆਦਮੀ ਪਾਰਟੀ ਨੂੰ ਵੀ ਕਿਸਾਨ ਸੰਗਠਨਾਂ ਨਾਲ ਸੰਬੰਧਿਤ ਕਿਸਾਨਾਂ ਦੇ ਨਾਲ ਉਹਨਾਂ ਨੂੰ ਮੀਟਿੰਗਾਂ ਤੇ ਸੱਦਣਾ ਚਾਹੀਦਾ ਹੈ ਔਰ ਆਮ ਆਦਮੀ ਪਾਰਟੀ ਨੂੰ ਆਪਣੀ ਗੱਲ ਕਿਸਾਨਾਂ ਅੱਗੇ ਰੱਖਣੀ ਚਾਹੀਦੀ ਹੈ। ਕਿਸਾਨਾਂ ਨੂੰ ਚਿੰਤਾ ਇਹ ਹੈ ਕਿ ਸਰਕਾਰਾਂ ਯੋਜਨਾ ਸ਼ੁਰੂ ਕਰ ਦਿੰਦੀਆਂ ਨੇ, ਯੋਜਨਾ ਸਹੀ ਸਮੇਂ ਤੇ ਖਤਮ ਨਹੀਂ ਹੁੰਦੀਆਂ, ਕਿਸਾਨਾਂ ਦੀ ਜ਼ਮੀਨ ਰੁਲ ਜਾਂਦੀ ਹੈ, ਨਾ ਪੈਸਾ ਮਿਲਦਾ ਨਾ ਕਿਸਾਨਾਂ ਨੂੰ ਉਸ ਤਰ੍ਹਾਂ ਦਾ ਲਾਭ ਹੁੰਦਾ ਹੈ, ਔਰ ਵੱਡੇ ਵੱਡੇ builder, property dealer, property consultant, ਵਪਾਰੀ ਔਰ ਪੋਲੀਟੀਕਲ ਲੀਡਰ ਜਿਨ੍ਹਾਂ ਕੋਲੇ ਚੰਗੇ ਪੈਸੇ ਨੇ ਉਹ ਮਾਲਾਮਾਲ ਹੋ ਜਾਂਦੇ ਨੇ, ਜ਼ਮੀਨ ਡਿਵੈਲਪ ਹੋ ਜਾਂਦੀ ਹੈ ਔਰ ਜਿਹੜੇ ਅਮੀਰ ਲੋਕ ਨੇ ਉਹ ਪੈਸਾ ਕਮਾ ਲੈਂਦੇ ਨੇ। ਇਹ ਚਿੰਤਾ ਕਿਸਾਨਾਂ ਨੂੰ ਹੈ। ਕਿਸਾਨਾਂ ਨੂੰ ਇਹ ਵੀ ਡਰ ਹੁੰਦਾ ਵੀ ਪਤਾ ਨਹੀਂ ਸਾਡੀ ਜ਼ਮੀਨ ਲੈਣ ਤੋਂ ਬਾਅਦ ਡਿਵੈਲਪ ਹੋ ਕੇ ਸਮੇਂ ਸਿਰ ਮਿਲੇਗੀ ਜਾਂ ਨਹੀਂ ਮਿਲੇਗੀ, ਸਾਨੂੰ ਉਹਦਾ ਬਣਦਾ ਹੱਕ ਪੈਸਾ ਮਿਲੇਗਾ ਜਾਂ ਨਹੀਂ ਮਿਲੇਗਾ, ਸਾਡੀ ਜ਼ਮੀਨ ਦੀ ਕੀਮਤ ਕਿੰਨੀ ਕੁ ਵਧੇਗੀ, ਘਟੇਗੀ ਤਾਂ ਨਹੀਂ। ਇਹ ਸਾਰੀਆਂ ਚਿੰਤਾਵਾਂ ਕਿਸਾਨ ਨੂੰ ਰਹਿੰਦੀਆਂ ਨੇ। ਜਿਹੜੇ ਪਿਛਲੇ ਤਜਰਬੇ ਨੇ, ਪਿਛਲੇ ਤਜਰਬਿਆਂ ਤੋਂ ਵੀ ਕਿਸਾਨ ਚਿੰਤਿਤ ਰਹਿੰਦੇ ਨੇ। ਇਸ ਕਰਕੇ ਕਿਸਾਨਾਂ ਦਾ ਵਿਰੋਧ ਹੈ। ਪਰ bhagwant mann ਨੂੰ ਇਸ ਕਿਸਾਨਾਂ ਦੇ ਵਿਰੋਧ ਨੂੰ ਵੀ ਬਹੁਤ ਗੰਭੀਰਤਾ ਦੇ ਨਾਲ ਦੇਖਣ ਦੀ ਲੋੜ ਹੈ, ਕਿਉਂਕਿ ਸਤਾਈ ਦੀਆਂ ਚੋਣਾਂ ਨੇੜੇ ਨੇ ਔਰ ਕੋਸ਼ਿਸ਼ ਕਰਨੀ ਚਾਹੀਦੀ bhagwant mann ਨੂੰ ਉਹ ਆਪ ਵਿੱਚ ਪੈਣ ਕਿ ਹਰ ਹਾਲਤ 'ਚ ਅਗਰ ਕਿਸਾਨ ਜ਼ਮੀਨ ਨਹੀਂ ਦੇਣਗੇ ਤੇ ਅਸੀਂ ਜ਼ਬਰਦਸਤੀ ਨਹੀਂ ਕਰਾਂਗੇ। ਜਿੰਨੇ ਕਿਸਾਨ ਜ਼ਮੀਨ ਦੇਣਗੇ ਅਸੀਂ ਉਹਨਾਂ ਨੂੰ ਵਕਤ ਰਹਿੰਦੇ ਜ਼ਮੀਨ ਵਾਪਸ ਮੋੜਾਂਗੇ ਡਿਵੈਲਪ ਕਰਕੇ, ਔਰ ਜੋ ਬਣਦੇ ਫਾਇਦੇ ਉਹਨਾਂ ਨੂੰ ਮਿਲਣੇ ਚਾਹੀਦੇ ਨੇ ਉਹ ਦਵਾਂਗੇ। ਇਹ ਗੱਲ ਭਰੋਸੇ ਤੇ ਆ ਕੇ ਟਿਕਦੀ ਹੈ। ਪੁਰਾਣੇ ਸਮੇਂ 'ਚ ਕਿਸਾਨਾਂ ਨੂੰ ਸਰਕਾਰਾਂ ਤੇ ਭਰੋਸਾ ਨਹੀਂ ਸੀ। ਆਮ ਆਦਮੀ ਪਾਰਟੀ ਵਾਲੇ ਕਹਿੰਦੇ ਅਸੀਂ ਪੁਰਾਣੀ ਸਰਕਾਰ ਨਹੀਂ, ਅਸੀਂ ਨਵੀਂ ਸਰਕਾਰ ਹਾਂ, ਸਾਡੇ ਤੇ ਭਰੋਸਾ ਕਰੋ। ਬਸ ਆਹੀ ਫਰਕ ਹੈ।
ਡੱਲਾ ਸਾਹਿਬ, ਤੁਸੀਂ ਸ਼ਬਦ ਬਹੁਤ ਵਧੀਆ ਵਰਤਿਆ, ਭਰੋਸਾ। ਹੁਣ ਉਹਨਾਂ ਲੋਕਾਂ ਦੇ ਭਰੋਸੇ ਦਾ ਕੀ ਕਰੀਏ ਜਦੋਂ ਆਮ ਆਦਮੀ ਪਾਰਟੀ ਦੀਆਂ ਰੈਲੀਆਂ ਹੁੰਦੀਆਂ ਸੀ, ਜਦੋਂ ਇਹ ਘਰ ਘਰ ਜਾ ਕੇ ਮੁਹਿੰਮ ਚਲਾਉਂਦੇ ਸੀ ਵੀ ਸਾਡੇ ਨਾਲ ਜੁੜੋ, ਅਸੀਂ ਕਰਪਸ਼ਨ ਦੇ ਖਿਲਾਫ ਚੱਲਾਂਗੇ, ਲੋਕਾਂ ਨੇ ਭਰੋਸਾ ਕੀਤਾ, ਵੱਡਾ ਮੈਂਡੇਟ ਦਿੱਤਾ। ਤੇ ਹੁਣ ਡੱਲਾ ਸਾਹਿਬ, ਜਦੋਂ ਦੂਸਰੇ ਪਾਰਟੀਆਂ ਚੋਂ ਕੈਂਡੀਡੇਟ ਲਿਆ ਕੇ ਚੋਣ ਲੜਾਈ ਜਾ ਰਹੀ ਹੈ ਤੇ ਫਿਰ ਉਹਨਾਂ ਲੋਕਾਂ ਦਾ ਭਰੋਸਾ ਟੁੱਟੇਗਾ ਨਹੀਂ? ਤੇ ਵੀਹ ਸੌ ਸਤਾਈ ਤੇ ਇਹਦਾ ਇਹ ਇਹ ਟੁੱਟਿਆ ਭਰੋਸਾ ਬੜਾ ਮਹਿੰਗਾ ਵੀ ਪੈ ਸਕਦਾ।
ਦੇਖੋ, ਆਮ ਆਦਮੀ ਪਾਰਟੀ ਨੇ ਇਹ ਇੱਕ ਰਣਨੀਤੀ ਬਣਾ ਲਈ ਕਿ ਅਸੀਂ ਕਿਸੇ ਵੀ ਕੀਮਤ ਤੇ ਕੋਈ ਜ਼ਿਮਨੀ ਚੋਣ ਹਾਰਨੀ ਨਹੀਂ। ਤੁਸੀਂ ਵੇਖੋ, ਇਹਨਾਂ ਨੇ akali dal ਦਾ ਉਮੀਦਵਾਰ ਗਿੱਦੜਬਾਹਾ ਤੋਂ ਜੁਆਇਨ ਕਰਾਇਆ, ਉਹਨੂੰ ਟਿਕਟ ਦਿੱਤੀ, ਔਰ ਜਿਹੜੇ ਡਾਕਟਰ ਸਾਹਿਬ ਸੀ ਉਹ ਇਹਨਾਂ ਚੱਬੇਵਾਲ, ਉਹ ਇਹਨਾਂ ਨੇ ਆਪਣੀ ਪਾਰਟੀ 'ਚ ਸ਼ਾਮਲ ਕਰਾਏ, ਟਿਕਟ ਦਿੱਤੀ, ਜਿਤਾ ਲਏ, ਚੱਬੇਵਾਲ ਸਾਹਿਬ ਜਿਤਾ ਲਏ।
ਚੱਬੇਵਾਲ,
ਤੇ ਭਗਤ ਸਾਹਿਬ ਉਹ ਤਾਂ ਚਲੋ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਹੀ ਆ ਗਏ ਸੀ, ਉਹਨਾਂ ਦੇ ਪਰਿਵਾਰ 'ਚ ਟਿਕਟ ਦਿੱਤੀ। ਜੇ ਤੁਸੀਂ ਪਿਛਲੀਆਂ ਜ਼ਿਮਨੀਆਂ ਚੋਣਾਂ ਦੇਖੋ, ਜਦੋਂ ਬਰਨਾਲਾ 'ਚ ਮੀਤ ਹੇਅਰ ਦੇ ਕਰੀਬੀ ਨੂੰ ਟਿਕਟ ਦਿੱਤੀ ਤੇ ਗੁਰਮੀਤ ਬਾਠ ਹੈ ਜਿਹੜਾ, ਇਹ ਇਹਨਾਂ ਦਾ ਵਲੰਟੀਅਰ ਸੀ, ਵਰਕਰ ਸੀ ਤੇ ਜ਼ਿਲ੍ਹੇ ਦਾ ਪ੍ਰਧਾਨ ਵੀ ਸੀ, ਕੋਆਰਡੀਨੇਟਰ ਸੀ, ਉਹਨੂੰ ਟਿਕਟ ਨਹੀਂ ਦਿੱਤੀ, ਉਹ ਆਜ਼ਾਦ ਖੜਾ ਹੋ ਗਿਆ, ਬਾਗੀ ਖੜਾ ਹੋ ਗਿਆ ਤੇ ਆਮ ਆਦਮੀ ਪਾਰਟੀ ਨਹੀਂ ਜਿੱਤ ਸਕੀ। ਹੁਣ ਆਮ ਆਦਮੀ ਪਾਰਟੀ ਨੇ ਤਰਨਤਾਰਨ ਜਦੋਂ ਕਸ਼ਮੀਰ ਸਿੰਘ ਦੁਨੀਆ ਤੋਂ ਚਲੇ ਗਏ, ਕਸ਼ਮੀਰ ਸਿੰਘ ਸੋਹਲ, ਹਾਲਾਂਕਿ ਪਤਾ ਲੱਗਿਆ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਦੇ, ਜਿੱਥੇ ਤੱਕ ਮੈਂ ਪੜ੍ਹ ਰਿਹਾ ਸੀ, ਭਾਣਜਾ ਵਕੀਲ ਸਾਹਿਬ, ਬਹੁਤ ਸਾਰੇ ਲੋਕ ਉਹਨਾਂ ਦੇ ਭਾਣਜੇ ਲਈ ਟਿਕਟ ਦੀ ਮੰਗ ਕਰ ਰਹੇ ਨੇ।
ਉਹਨਾਂ ਦਾ ਭਾਣਜਾ ਉਹਨਾਂ ਦਾ।
ਹੁਣ ਆਮ ਆਦਮੀ ਪਾਰਟੀ ਨੇ ਹਰਮੀਤ ਸਿੰਘ ਸੰਧੂ ਨੂੰ ਉੱਥੇ ਜੁਆਇਨ ਕਰਾ ਲਿਆ, ਜਿਹੜੇ ਤਿੰਨ ਵਾਰ ਉੱਥੇ ਵਿਧਾਇਕ ਰਹੇ ਨੇ, ਦੋ ਵਾਰ akali dal ਦੀ ਟਿਕਟ ਤੇ ਇੱਕ ਵਾਰੀ ਆਜ਼ਾਦ, ਔਰ ਸਤਾਰਾਂ ਤੇ ਬਾਈ ਚੋਂ ਹਾਰੇ ਨੇ, ਪਰ ਬਾਈ ਚ ਉਹਨਾਂ ਨੇ ਤੀਹ ਹਜ਼ਾਰ ਵੋਟਾਂ ਹਾਸਲ ਕੀਤੀਆਂ। ਹਰਮੀਤ ਸਿੰਘ ਸੰਧੂ ਤਰਨਤਾਰਨ ਤੋਂ ਚੰਗਾ ਉਮੀਦਵਾਰ ਹੈ, ਚੰਗੇ ਚੰਗੀ ਸ਼ਖਸੀਅਤ ਹੈ, ਹਾਲਾਂਕਿ ਬਿਕਰਮ ਮਜੀਠੀਆ ਦੇ ਕਰੀਬੀ ਉਹਨਾਂ ਨੂੰ ਕਿਹਾ ਜਾਂਦਾ ਸੀ ਪਹਿਲਾਂ ਕਿ ਉਹ ਬਿਕਰਮ ਮਜੀਠੀਆ ਦੇ ਬਹੁਤ ਨੇੜੇ ਸੀ। ਹੁਣ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਜੁਆਇਨ ਕਰਾਤਾ। ਕੀ ਆਮ ਆਦਮੀ ਪਾਰਟੀ ਦੇ ਵਿੱਚੋਂ ਸਾਰੇ ਲੋਕ ਹਰਮੀਤ ਸਿੰਘ ਸੰਧੂ ਨੂੰ ਪ੍ਰਵਾਨ ਕਰ ਲੈਣਗੇ? ਕੀ ਕਸ਼ਮੀਰ ਸਿੰਘ ਸੋਹਲ ਉਹਨਾਂ ਦੇ ਪਰਿਵਾਰ ਚੋਂ, ਜਿਵੇਂ ਉਹਨਾਂ ਦਾ ਭਾਣਜਾ, ਲੋਕ ਉਹਨਾਂ ਦੇ ਲਈ ਮੰਗ ਕਰ ਰਹੇ ਨੇ, ਕਿਤੇ ਇਹ ਤਾਂ ਨਹੀਂ ਹੋਏਗਾ ਵੀ ਉਹ ਵੀ ਉਮੀਦਵਾਰ ਦੇ ਤੌਰ ਤੇ ਮੈਦਾਨ 'ਚ ਆ ਜਾਣ ਆਜ਼ਾਦ ਤਰਨਤਾਰਨ ਵਿੱਚ, ਜਾਂ ਕਸ਼ਮੀਰ ਸਿੰਘ ਸੋਹਲ ਦੇ ਪਰਿਵਾਰ ਚੋਂ ਕੋਈ ਮੈਦਾਨ 'ਚ ਆ ਜਾਏ?
ਬਿਲਕੁਲ
ਇਹ ਤਾਂ ਨਹੀਂ ਹੋਏਗਾ? ਇਹ ਸਵਾਲ ਨੇ ਬਹੁਤ ਵੱਡੇ, ਕਿਉਂਕਿ ਬਰਨਾਲੇ ਦੇ ਵਿੱਚ ਜਦੋਂ ਬਾਗੀ ਖੜਾ ਹੋਇਆ ਤੇ ਆਮ ਆਦਮੀ ਪਾਰਟੀ ਨੂੰ ਨੁਕਸਾਨ ਝੱਲਣਾ ਪਿਆ।
ਬਿਲਕੁਲ।
ਦੇਖੋ, ਆਮ ਆਦਮੀ ਪਾਰਟੀ ਦੀ ਰਣਨੀਤੀ ਹੈ ਵੀ ਅਸੀਂ ਹਰ ਹਾਲਤ 'ਚ ਜ਼ਿਮਨੀ ਚੋਣ ਜਿੱਤਣੀ ਹੈ। ਜ਼ਿਮਨੀ ਚੋਣਾਂ 'ਚ ਤਾਂ ਇਹ ਸਮਝ ਆਉਂਦਾ ਹੈ ਕਿ ਤੁਸੀਂ ਕਿਸੇ ਪਾਰਟੀ ਦਾ ਤਕੜਾ ਕੈਂਡੀਡੇਟ ਹਾਰਿਆ ਹੋਇਆ ਆਪਣੇ 'ਚ ਸ਼ਾਮਲ ਕਰਾ ਕੇ ਉਹਨੂੰ ਟਿਕਟ ਦਿੱਤੀ, ਪਰ ਆਮ ਆਦਮੀ ਪਾਰਟੀ ਨੂੰ ਇਹ ਤੈਅ ਕਰਨਾ ਪੈਣਾ ਕਿ ਜਦੋਂ ਸਤਾਈ ਦੀਆਂ ਚੋਣਾਂ ਹੋਣੀਆਂ ਨੇ, ਉਦੋਂ ਆਮ ਆਦਮੀ ਪਾਰਟੀ ਨੇ ਟਿਕਟਾਂ ਦੀ ਵੰਡ ਕਿਵੇਂ ਕਰਨੀ ਹੈ। ਦੂਸਰੀਆਂ ਪਾਰਟੀਆਂ ਦੇ ਲੀਡਰ ਆਮ ਆਦਮੀ ਪਾਰਟੀ ਵੱਲ ਵੀ ਭੱਜਣਗੇ, shiromani akali dal ਦੇ ਬਹੁਤ ਭੱਜਣਗੇ, ਕਾਂਗਰਸ ਦੇ ਬਹੁਤ ਭੱਜਣਗੇ, ਕਿਉਂਕਿ ਇਹ ਦੋਵੇਂ ਧਿਰਾਂ ਸਤਾਈ ਲਈ ਅੱਜ ਵੀ ਦੌੜ 'ਚ ਨੇ, ਔਰ ਅਗਰ ਇਹ ਪੰਜ ਛੇ ਮਹੀਨੇ ਹੋਰ ਦੌੜ 'ਚ ਨਾ ਰਹੀਆਂ ਤੇ ਇਹ ਆਮ ਆਦਮੀ ਪਾਰਟੀ ਵੱਲ ਭੱਜਣਗੇ ਔਰ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਵੱਲ ਭੱਜਣਗੇ ਵੀ ਤੁਸੀਂ ਸਾਨੂੰ ਸੈੱਟ ਕਰੋ, ਕਿਉਂਕਿ ਮੁਕਾਬਲਾ ਸਤਾਈ 'ਚ ਆਮ ਆਦਮੀ ਪਾਰਟੀ, bhagwant mann ਔਰ ਪੰਜ ਮੈਂਬਰੀ akali dal ਜਿਹੜਾ ਪੁਨਰ ਸੁਰਜੀਤ ਹੋਣਾ, ਉਹਦੇ ਵਿੱਚ ਹੋਣਾ ਤੈਅ ਹੈ। ਜੇ ਸ਼ਹਿਰਾਂ 'ਚ ਨਹੀਂ ਹੋਊਗਾ, ਪਿੰਡਾਂ ਦੇ ਵਿੱਚ ਤਾਂ ਤੈਅ ਹੈ, ਔਰ ਸਾਡੀਆਂ ਪਿੰਡਾਂ ਦੀਆਂ ਸੀਟਾਂ ਬਹੁਤ ਨੇ। ਸ਼ਹਿਰੀ ਸੀਟਾਂ, ਮੈਂ ਸ਼ਹਿਰੀ ਸੀਟਾਂ ਜਾਂ ਅਰਧ ਸ਼ਹਿਰੀ ਸੀਟਾਂ ਤੀਹ ਤੀਹ ਪਰਸੈਂਟ ਹੀ ਮੰਨਦਾ ਇੱਕ ਸੌ ਸਤਾਰਾਂ ਦੀਆਂ। ਸੋ ਪਿੰਡਾਂ 'ਚੋਂ ਹਮੇਸ਼ਾ punjab 'ਚ ਸਰਕਾਰ ਨਿਕਲ ਕੇ ਆਉਂਦੀ ਹੈ। ਅਗਰ ਪਿੰਡਾਂ 'ਚੋਂ akali dal ਪੁਨਰ ਸੁਰਜੀਤ ਹੋ ਕੇ ਤਕੜਾ ਹੋ ਗਿਆ ਤੇ ਫਿਰ ਉਹਨਾਂ ਤੋਂ ਬਿਨਾਂ ਸਰਕਾਰ ਵੀ ਨਹੀਂ ਬਣਨੀ, ਸ਼ਹਿਰਾਂ 'ਚੋਂ ਜਿਹੜਾ ਮਰਜ਼ੀ ਸੀਟਾਂ ਜਿੱਤ ਲੇ। ਇਸ ਕਰਕੇ ਆਮ ਆਦਮੀ ਪਾਰਟੀ ਲਈ ਸਤਾਈ ਚੁਣੌਤੀ ਨਾ ਬਣ ਜੇ, ਇਹ ਆਮ ਆਦਮੀ ਪਾਰਟੀ ਨੂੰ ਤੈਅ ਕਰਨਾ ਪਊਗਾ, ਕਿਉਂਕਿ ਅਗਰ ਸਤਾਈ 'ਚ ਵੀ ਦੂਸਰੀਆਂ ਪਾਰਟੀਆਂ ਦੇ ਲੀਡਰ ਭੱਜਣਗੇ, ਅਗਰ ਆਪ ਨੇ ਉਹਨਾਂ ਨੂੰ ਟਿਕਟਾਂ ਦੇਣ ਦੀ ਜ਼ਿਆਦਾ ਪਹਿਲ ਕਰ ਲਈ ਆਪਣੇ ਵਲੰਟੀਅਰ ਵਰਕਰਾਂ ਦੀ ਥਾਂ, ਤੇ ਫਿਰ ਇਹ ਦੇਖਣਾ ਪਊਗਾ ਆਮ ਆਦਮੀ ਪਾਰਟੀ ਨੂੰ ਵੀ ਹੁਣ ਸਾਡੇ ਬਾਗੀ ਨਾ ਖੜੇ ਹੋ ਜਾਣ। ਬਰਨਾਲੇ ਦੀ ਉਦਾਹਰਨ ਸਾਹਮਣੇ ਹੈ, ਗੁਰਮੀਤ ਬਾਠ ਖੜਾ ਹੋਇਆ, ਆਮ ਆਦਮੀ ਪਾਰਟੀ ਹਾਰ ਗਈ, ਕਾਂਗਰਸ ਜਿੱਤ ਗਈ। ਸੋ ਸਤਾਈ ਚ ਆਮ ਆਦਮੀ ਪਾਰਟੀ ਨੇ ਇਸ ਗੱਲ ਤੇ ਧਿਆਨ ਦੇਣਾ ਹੈ ਕਿ ਜੇ ਅਸੀਂ ਕਿਸੇ ਦੀ ਟਿਕਟ ਕੱਟਦੇ ਹਾਂ ਤੇ ਉਹ ਬਾਗੀ ਨਾ ਖੜਾ ਹੋ ਜੇ, ਕਿਉਂਕਿ ਜੇ ਆਪ ਚ ਬਾਗੀ ਖੜੇ ਹੋਏ ਉਹ ਆਪ ਲਈ ਚੁਣੌਤੀ ਸਤਾਈ ਚ ਬਣੂਗੀ, ਕਿਉਂਕਿ ਕਾਂਗਰਸ ਪਹਿਲਾਂ ਬਾਗੀਆਂ ਕਰਕੇ ਹਾਰਦੀ ਰਹੀ, shiromani akali dal ਬਾਗੀਆਂ ਕਰਕੇ ਹਾਰਦਾ ਰਿਹਾ।
ਚੱਲਾ ਸਾਹਿਬ, ਸਭ ਤੋਂ ਵੱਡੀ ਉਦਾਹਰਣ ਦੋ ਹਜ਼ਾਰ ਬਾਰਾਂ ਦੀ ਸਰਕਾਰ ਹੈ ਜਦੋਂ ਕਾਂਗਰਸ ਹਾਰੀ ਹੈ।
haryana ਬਾਗੀਆਂ ਕਰਕੇ ਹਾਰੀ, ਕਿਉਂਕਿ ਜਿਹੜੇ ਬਾਗੀ ਨੇ ਨਾ, ਉਹ ਬਹੁਤ ਵੱਡਾ ਖਤਰਾ ਬਣ ਸਕਦੇ ਨੇ।
ਬਾਗੀ ਖੜੇ ਹੋ ਗਏ ਸੀ।
ਸੋ ਆਮ ਆਦਮੀ ਪਾਰਟੀ ਵਾਲੇ ਜ਼ਿਮਨੀ ਚੋਣਾਂ 'ਚ ਤਾਂ ਠੀਕ ਹੈ, ਦੂਸਰੀਆਂ ਪਾਰਟੀਆਂ ਦੇ ਚੰਗੇ ਚਿਹਰੇ ਚੱਕ ਕੇ ਟਿਕਟਾਂ ਦੇ ਦਿਓ, ਪਰ ਸਤਾਈ 'ਚ ਇਹ ਪਰੰਪਰਾ ਆਮ ਆਦਮੀ ਪਾਰਟੀ ਨੂੰ ਬਦਲਣੀ ਪੈਣੀ ਹੈ। ਅਗਰ ਕੁਝ ਉਹਨਾਂ ਦੇ ਆਪਣੇ ਕਮਜ਼ੋਰ ਨੇ, ਉੱਥੇ ਤੁਸੀਂ ਦੂਸਰੀਆਂ ਪਾਰਟੀਆਂ 'ਚੋਂ ਦੇ ਤੇ ਦੇ ਤੇ, ਕਿਉਂਕਿ ਚੈਲੰਜ ਸੰਦੀਪ ਜੀ
ਪਰ ਡੱਲਾ ਸਾਹਿਬ, ਹੁਣ ਕਮਜ਼ੋਰੀ ਵਾਲੀ ਤੇ ਕੋਈ ਗੱਲ ਰਹਿ ਨਹੀਂ ਨਾ ਜਾਂਦੀ ਹੈ। ਫਿਰ ਸਵਾਲ ਤੁਸੀਂ ਮੇਰਾ ਜਰਾ ਨੋਟ ਕਰਿਓ, ਉਹਦਾ ਕਾਰਨ ਹੈ ਵੀ ਪੰਜ ਸਾਲ ਤੁਸੀਂ ਸਰਕਾਰ ਚਲਾਈ ਆ, ਕੰਮ ਤੁਸੀਂ ਕੀਤੇ ਆ, ਪ੍ਰਚਾਰ ਉਹਦਾ ਪੂਰਾ ਕੀਤਾ, ਫਿਰ ਕਮਜ਼ੋਰੀ ਕਿੱਦਾਂ ਰਹਿ ਸਕਦੀ ਡੱਲਾ ਸਾਹਿਬ?
ਨਹੀਂ, ਦੇਖੋ, ਕੋਈ ਵੀ ਸਰਕਾਰ ਜਦੋਂ ਪੰਜ ਸਾਲ ਰਹਿੰਦੀ ਹੈ, ਬਹੁਤ ਸਾਰੇ ਐਮਐਲਏ ਉਹਨਾਂ ਦੇ ਖਿਲਾਫ ਲੋਕਾਂ ਦਾ ਗੁੱਸਾ ਹੁੰਦਾ ਹੈ। ਆਮ ਆਦਮੀ ਪਾਰਟੀ 'ਚ ਵੀ ਬਹੁਤ ਸਾਰੇ ਐਮਐਲਏ ਨੇ ਜਿਨ੍ਹਾਂ ਦੇ ਜਿਨ੍ਹਾਂ ਦੇ ਕੰਮ ਤੋਂ ਲੋਕ ਖੁਸ਼ ਨਹੀਂ, ਜਿਹੜੇ ਲੋਕਾਂ ਨੂੰ ਸਮੇਂ ਸਿਰ ਮਿਲਦੇ ਨਹੀਂ, ਜਿਨ੍ਹਾਂ ਦੀ ਇਮੇਜ ਚੰਗੀ ਨਹੀਂ, ਜਿਹੜੇ ਲੋਕਾਂ ਦੇ ਲਈ ਡਟਦੇ ਨਹੀਂ, ਖੜਦੇ ਨਹੀਂ। ਉਹ ਐਮਐਲਏਆਂ ਦਾ ਆਮ ਆਦਮੀ ਪਾਰਟੀ ਕੀ ਕਰੇਗੀ? ਇਹਦਾ ਮਤਲਬ ਹੈ ਉਹਨਾਂ ਹਲਕਿਆਂ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਚਿੰਤਿਤ ਹੋਏਗੀ। bhagwant mann ਦੀ ਇਮੇਜ ਤੇ ਬਾਈ 'ਚ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ, ਸਤਾਈ 'ਚ ਵੀ ਆਮ ਆਦਮੀ ਪਾਰਟੀ ਦਾ ਚਿਹਰਾ bhagwant mann ਹੋਏਗਾ। ਪਰ ਕਿਉਂਕਿ ਬਹੁਤ ਸਾਰੇ ਜਿਹੜੇ ਲੋਕਲ ਐਮਐਲਏ ਨੇ, ਉਹਨਾਂ ਨੇ ਪੰਜ ਸਾਲ ਐਤਕੀ ਲੋਕਾਂ ਨੂੰ ਡਿਲੀਵਰ ਕੀਤਾ। ਪਿਛਲੀ ਵਾਰੀ ਉਹਨਾਂ ਨੇ ਡਿਲੀਵਰ ਨਹੀਂ ਸੀ ਕੀਤਾ। ਪਿਛਲੀ ਵਾਰੀ ਕੱਲਾ bhagwant mann ਸੀ ਔਰ ਜਿਹੜਾ ਵੀ ਕੈਂਡੀਡੇਟ ਸੀ ਉਹ bhagwant mann ਦੇ ਨਾਲ ਖੜਦਾ ਸੀ ਕਿ ਸਾਨੂੰ ਮੌਕਾ ਦਿਓ, ਅਸੀਂ ਕੰਮ ਕਰਾਂਗੇ। ਹੁਣ ਅਗਰ ਕੋਈ ਮਾੜੀ ਕਾਰਗੁਜ਼ਾਰੀ ਵਾਲਾ ਲੀਡਰ bhagwant mann ਨਾਲ ਖੜੂਗਾ ਤੇ bhagwant mann ਜਾ ਕੇ ਕਹੂਗਾ ਵੀ ਮੇਰੇ ਨਾਂ ਤੇ ਵੋਟਾਂ ਪਾ ਦਿਓ, ਤੇ ਉਥੋਂ ਦਾ ਐਮਐਲਏ ਮਾੜੀ ਕਾਰਗੁਜ਼ਾਰੀ ਵਾਲਾ ਹੋਏਗਾ ਤੇ ਉੱਥੇ ਨੁਕਸਾਨ ਆਮ ਆਦਮੀ ਪਾਰਟੀ ਨੂੰ ਹੋਏਗਾ, bhagwant mann ਦੇ ਚਿਹਰੇ ਦੇ ਬਾਵਜੂਦ ਵੀ। ਇਹ ਇਹ ਆਮ ਤੌਰ ਤੇ ਹੁੰਦਾ ਹੈ। ਹੁਣ ਉੱਥੇ ਆਮ ਆਦਮੀ ਪਾਰਟੀ ਜਾਂ ਤਾਂ ਉਹ ਮਾੜੀ ਕਾਰਗੁਜ਼ਾਰੀ ਵਾਲਾ ਐਮਐਲਏ ਹਟਾਊਗੀ, ਅਗਰ ਉਹ ਮਾੜੀ ਕਾਰਗੁਜ਼ਾਰੀ ਵਾਲਾ ਐਮਐਲਏ ਦੀ ਟਿਕਟ ਕੱਟਦੇ ਨੇ ਤੇ ਇਹ ਵੀ ਤੈਅ ਕਰਨਾ ਪੈਣਾ ਨਾ ਵੀ ਜਿਹਦੀ ਟਿਕਟ ਕੱਟੀ ਗਈ ਉਹ ਬਾਗੀ ਨਾ ਹੋਵੇ। ਬਸ ਗੱਲ ਇੱਥੇ ਖੜੀ ਹੈ। ਜਿਹਦੀ ਟਿਕਟ ਕੱਟੀ ਗਈ ਅਗਰ ਤਾਂ ਉਹ ਪਾਰਟੀ ਨਾਲ ਖੜਾ ਹੈ, ਜਿਵੇਂ ਬੀਜੇਪੀ ਚ ਹੈ, ਜੇ ਕਿਸੇ ਦੀ ਟਿਕਟ ਕੱਟ ਜੇ ਉਹ ਕਹਿੰਦੇ ਕੋਈ ਨਹੀਂ ਜੀ, ਜਿਹਨੂੰ ਮਿਲ ਗਈ ਅਸੀਂ ਨਾਲ ਆ। ਵਿਜੇ ਸਾਂਪਲਾ ਦੀ ਟਿਕਟ ਕੱਟੀ, ਵਿਜੇ ਸਾਂਪਲਾ ਚੋਣ ਪ੍ਰਚਾਰ ਕਰਦਾ ਰਿਹਾ ਸੋਮ ਪ੍ਰਕਾਸ਼ ਦੇ ਪਰਿਵਾਰ ਦੇ ਹੱਕ 'ਚ। ਤੇ ਜਿਹਦੀ ਟਿਕਟ ਕੱਟੀ ਗਈ ਅਗਰ ਤਾਂ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਖੜਾ ਹੈ, ਫਿਰ ਤਾਂ ਆਮ ਆਦਮੀ ਪਾਰਟੀ ਨੂੰ ਕੋਈ ਚੈਲੰਜ ਨਹੀਂ। ਅਗਰ ਕਿਸੇ ਦੀ ਟਿਕਟ ਕੱਟੀ ਗਈ ਤੇ ਉਹ ਬਾਗੀ ਹੋ ਗਿਆ ਵੀ ਮੈਂ ਤਾਂ ਆਜ਼ਾਦ ਖੜੂੰਗਾ ਜੀ, ਮੇਰਾ ਹੱਕ ਬਣਦਾ, ਫਿਰ ਸਤਾਈ ਚ ਆਮ ਆਦਮੀ ਪਾਰਟੀ ਨੂੰ ਮੁਸ਼ਕਲ ਆਏਗੀ। ਮੈਂ ਇਹ ਸਵਾਲ ਇਸ ਕਰਕੇ ਕਹਿ ਰਿਹਾ ਕਿ ਆਮ ਆਦਮੀ ਪਾਰਟੀ ਨੂੰ ਹੁਣ ਹੀ ਤੈਅ ਕਰਨਾ ਪੈਣਾ ਕਿ ਅਸੀਂ ਆਪਣੇ ਐਮਐਲਏਆਂ ਦੀਆਂ ਅਗਰ ਟਿਕਟਾਂ ਕੱਟਣੀਆਂ ਨੇ ਤੇ ਅਸੀਂ ਉਹਨਾਂ ਨੂੰ ਕਿਵੇਂ ਸਮਝਾਉਣਾ ਕਿ ਉਹ ਬਾਗੀ ਨਾ ਹੋ ਜਾਣ।
ਅਗਰ ਹਰ ਚੋਣ 'ਚ ਇਹ ਖਤਰਾ ਪੈਣ ਲੱਗ ਗਿਆ ਵਲੰਟੀਅਰ ਨੂੰ, ਲੋਕਲ ਕੈਂਡੀਡੇਟਾਂ ਨੂੰ ਵੀ ਸਤਾਈ ਤੋਂ ਪਹਿਲਾਂ ਤਾਂ ਹੜ੍ਹ ਆਉਣਾ, ਕਾਂਗਰਸ ਚੋਂ ਵੀ ਆਉਣਗੇ ਟੁੱਟ ਟੁੱਟ ਕੇ, shiromani akali dal ਚੋਂ ਵੀ ਆਉਣਗੇ, badal ਧੜੇ ਚੋਂ, ਕਿਉਂਕਿ ਆਉਣਗੇ ਆਉਣਗੇ, ਪਹਿਲਾਂ ਵੀ ਆਉਂਦੇ ਨੇ, ਤੇ ਜੇ ਉਹਨਾਂ ਨੂੰ ਹੀ ਟਿਕਟਾਂ ਦਿੱਤੀਆਂ ਜਾਣ ਲੱਗ ਗਈਆਂ ਤੇ ਸਾਡਾ ਕੀ ਬਣੂ? ਉਹਨਾਂ ਸਥਿਤੀਆਂ 'ਚ ਸੁਚੇਤ ਹੋਣ ਦੀ ਆਮ ਆਦਮੀ ਪਾਰਟੀ ਨੂੰ ਲੋੜ ਹੈ। ਹਾਲ ਦੀ ਘੜੀ ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਹੈ, ਹਰਮੀਤ ਸਿੰਘ ਸੰਧੂ, ਆਮ ਆਦਮੀ ਪਾਰਟੀ ਤਕੜੀ ਹੋਈ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਪਰ panthak ਚਿਹਰਾ ਹੈ ਹਰਮੀਤ ਸੰਧੂ, ਪਰ ਪੰਜ ਮੈਂਬਰੀ ਕਮੇਟੀ ਦੇ ਨਾਲ ਹੀ ਇੱਥੇ ਮੁਕਾਬਲਾ ਹੋਣਾ ਹੈ। ਹੁਣ ਪੰਜ ਮੈਂਬਰੀ ਕਮੇਟੀ ਨਵੰਬਰ ਤੱਕ ਜਦੋਂ ਚੋਣ ਦੀ ਸੰਭਾਵਨਾ ਹੈ, ਕੀ ਆਪਣੀ ਲੀਡਰਸ਼ਿਪ, ਪ੍ਰਧਾਨ ਤਾਂ ਚੁਣ ਚੁੱਕਿਆ ਹੋਣਾ, ਕੀ ਆਪਣੀ ਲੀਡਰਸ਼ਿਪ ਨੂੰ ਪੁਨਰ ਸੁਰਜੀਤ ਕਰ ਚੁੱਕੀ ਹੋਣੀ, ਐਸਜੀਪੀਸੀ ਦੀਆਂ ਚੋਣਾਂ ਹੋ ਚੁੱਕੀਆਂ ਹੋਣੀਆਂ, ਇਹ ਬਹੁਤ ਗੱਲਾਂ ਨਿਰਭਰ ਕਰਦੀਆਂ ਨੇ। ਪਰ ਇਹ ਜ਼ਿਮਨੀ ਚੋਣ 'ਚ ਮੁੱਖ ਮੁਕਾਬਲਾ ਪੰਜ ਮੈਂਬਰੀ ਕਮੇਟੀ ਅਗਰ ਲੜਦੀ ਹੈ ਚੋਣ, ਅਗਰ ਉਹ ਚੋਣ ਨਹੀਂ ਲੜਦੇ ਗੱਲ ਵੱਖਰੀ ਹੈ, ਅਗਰ ਪੰਜ ਮੈਂਬਰੀ ਨੇ ਆਪਣਾ ਕੈਂਡੀਡੇਟ ਦਿੱਤਾ ਤੇ ਮੁਕਾਬਲਾ ਪੰਜ ਮੈਂਬਰੀ ਦੇ ਕੈਂਡੀਡੇਟ ਔਰ ਆਮ ਆਦਮੀ ਪਾਰਟੀ ਦੇ ਵਿਚਾਲੇ ਹੋਣਾ। ਇਹ ਇਹ ਜ਼ਮੀਨ ਮੈਨੂੰ ਦਿਖ ਰਹੀ ਹੈ।
ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।